ਇੰਦਰਾ ਗਾਂਧੀ ਦੇ ਅਟੈਕ ਦਾ ਢਾਇਆ ਤਖਤਾ ਬਣਾ ਲਿਆ ਸਿੱਖਾਂ ਨੇ, ਪਰ ਆ ਜਿਹੜਾ ਹੁਣ ਇਹ ਢਾਉਣਗੇ ਇਹਨੂੰ ਬਣਾਉਣਾ ਬਹੁਤ ਮੁਸ਼ਕਲ ਹੋ ਜਾਊ।
ਜੀ।
ਭਗਵੰਤ ਮਾਨ ਦੋਸ਼ੀ ਪਾਇਆ ਜਾਂਦਾ ਹੈ ਤੇ ਮੈਂ ਕਹਿੰਦਾ ਵੀ ਸਖਤ ਤੋਂ ਸਖਤ ਸਜ਼ਾ ਦਿੱਤੇ ਜਥੇਦਾਰ ਸਾਹਿਬ ਉਹਨਾਂ ਲੋਕਾਂ ਨੂੰ ਵੀ ਸਜ਼ਾ ਦੇ ਸਕਣ ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ 'ਚ ਰਹਿ ਕੇ ਚੋਰ, ਲੁਟੇਰੇ, ਵਿਭਚਾਰੀ ਤੇ ਪਤਾ ਨਹੀਂ ਕੀ ਗੰਦ ਘੋਲ ਦਿੱਤਾ ਕਿਤਾਬਾਂ 'ਚ, ਉਹ ਜਿਹੜਾ ਲਿਖਿਆ ਹੋਇਆ ਉਹਨਾਂ ਨੂੰ ਵੀ ਟੰਗ ਸਕਣ। ਤੇ ਜਿਨ੍ਹਾਂ ਨੇ ਗੁਰੂ ਦੀਆਂ ਗੋਲਕਾਂ ਖਾਧੀਆਂ ਤੇ ਅੱਜ ਉਹ ਸ਼ਰੇਆਮ ਕਹਿ ਰਹੇ ਨੇ ਇੱਥੇ ਤੇ 10-20 ਘਪਲੇ ਰੋਜ਼ ਹੁੰਦੇ ਆ, ਉਹਨਾਂ ਦੀ ਵੀ ਵਾਰੀ ਆ ਸਕੇ। 300 ਕਰੋੜ ਦਾ ਘਪਲਾ ਹੋਇਆ ਸੀਗਾ, ਉਹਨਾਂ ਦੀ ਵੀ ਵਾਰੀ ਆ ਸਕੇ, ਤਾਂ ਕਿ ਆ ਜਿਹੜੇ ਬਾਕੀ ਦੇ ਪਿਆਦੇ ਤੁਰੇ ਫਿਰਦੇ ਨੇ ਉਹਨਾਂ ਨੂੰ ਨਸੀਹਤ ਆਵੇ ਵੀ ਇੱਥੇ ਤੇ ਮੁੱਖ ਮੰਤਰੀ ਨੀ ਜਥੇਦਾਰ ਨੇ ਬਖਸ਼ਿਆ ਤੇ ਤੁਹਾਨੂੰ ਕਿਵੇਂ ਬਖਸ਼।
ਜੀ।
ਜੂਠ ਖਾ ਗਏ ਲੰਗਰਾਂ ਦੀ, ਉਹਨਾਂ ਦੀ ਵਾਰੀ ਆ ਸਕੇ। ਜਿਹੜੇ 70 ਲੱਖ ਦੀ ਕੋਠੀ ਆਪ ਹੀ ਖਰੀਦ ਕੇ ਤੇ ਗੁਰਦੁਆਰਾ ਸਾਹਿਬ ਤਖਤ ਸਾਹਿਬ ਨੂੰ 2 ਕਰੋੜ 70 ਲੱਖ ਦੀ ਵੇਚ ਦਿੰਦੇ ਨੇ 3-6 ਮਹੀਨਿਆਂ 'ਚ। ਦੇਖੋ ਜੇ ਸੁਖਬੀਰ ਬਾਦਲ ਲਾਈਵ ਵਿਖਾਇਆ ਜਾ ਸਕਦਾ ਆ, ਉਹ ਖੜਾ ਕਰਕੇ ਸਾਹਮਣੇ ਅਕਾਲ ਤਖਤ ਸਾਹਿਬ ਦੇ, ਤੇ ਭਗਵੰਤ ਮਾਨ ਵਾਰੀ ਵਿਤਕਰਾ ਅਕਾਲ ਤਖਤ ਸਾਹਿਬ ਤੇ ਮੰਨ ਗਿਆ, ਸਰੂਪ ਚੋਰੀ ਕੀਤੇ ਐ, ਸੁਮੇਧ ਸੈਣੀ ਨੂੰ ਲਿਆਂਦਾ, ਆਲਮ ਅਜ਼ਹਾਰ ਵਰਗਿਆਂ ਨੂੰ ਤਰੱਕੀਆਂ ਦਿੱਤੀਆਂ, ਮੁੰਡੇ ਮਰਵਾਏ, ਗੁਰੂ ਸਾਹਿਬ ਦੇ ਸਰੂਪ ਚੋਰੀ ਕੀਤੇ।
ਜੀ।
ਗਿਆਨੀ ਹਰਪ੍ਰੀਤ ਸਿੰਘ ਨੂੰ ਪੁੱਛ ਲਓ, ਉਹ ਵੀ ਕਹਿੰਦਾ ਸੀ ਨਿਮਾਣਾ ਸਿੱਖ ਆ, ਹੁਣ ਦੱਸੇ। ਰਘਬੀਰ ਸਿੰਘ ਵੀ ਕਹਿੰਦੇ ਸੀ ਨਿਮਾਣਾ ਸਿੱਖ, ਹੁਣ ਦੱਸੇ।
ਝਿੰਜਰ ਸਾਹਿਬ ਤਾਂ
ਗੜਗੱਜ ਸਾਹਿਬ ਵੀ ਹੁਣ ਅੱਗੇ ਜਾ ਕੇ ਦੱਸਣਗੇ ਨਿਮਾਣਾ ਸਿੱਖ ਕਦੋਂ, ਜਦੋਂ ਲਾਹ ਨੂੰ ਦੇਣਾ ਹੀ ਹੈ ਥੋੜੇ ਦਿਨਾਂ ਨੂੰ। ਤੇ ਜਿਹੜੀ ਧਾਰਾਵਾਂ ਲੱਗੀਆਂ ਨੇ ਕਾਨੂੰਨ ਮੁਤਾਬਕ ਉਹਨੇ ਕਾਰਵਾਈ ਕੀਤੀ ਆ, ਉਹਨੂੰ ਤੇ ਸਗੋਂ ਤੁਸੀਂ ਉੱਥੇ ਲਿਆ ਕੇ ਸ਼ਾਬਾਸ਼ੀ ਦਿਓ।
ਜੀ।
ਔਰ ਗੋਲੀਆਂ ਮਾਰ ਕੇ ਨੌਜਵਾਨ ਸਿੱਖ ਬੱਚੇ ਮਾਰ ਦਿੱਤੇ। ਆਲੇ ਤੂੰ ਵਧੀਆ ਕੰਮ ਕੀਤਾ। ਤੇ ਹੁਣ ਅਗਲਾ ਜਿਹੜਾ ਗੜਗੱਜ ਸਾਹਿਬ ਕਹਿ ਰਹੇ ਆ, ਪੰਜਾਬ ਸਰਕਾਰ ਜਾਗਤ ਜੋਤ ਐਕਟ ਨੂੰ ਸਖਤ ਕਾਨੂੰਨ ਬਣਾਵੇ, ਨਾਲੇ ਤੁਸੀਂ ਉਹਨੂੰ ਕਹਿ ਰਹੇ ਹੋ ਕਾਨੂੰਨ ਬਣਾ, ਨਾਲੇ ਉਹਨੂੰ ਕਹਿ ਰਹੇ ਹੋ ਤੁਸੀਂ ਮੱਥਾ ਲਾਈ ਜਾਂਦਾ।
ਜੀ। ਜੀ।
ਦੋਗਲਾਪਨ ਜਿਹੜਾ ਆ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਲਾਉਣ ਵਾਲਾ ਆ, ਇਸ ਲਈ ਢਾਹ ਕੋਈ ਹੋਰ ਨਹੀਂ ਲਾ ਰਿਹਾ, ਇਹ ਜਿਹੜਾ ਤਾਣਾ ਬਾਣਾ ਬੈਠਾ ਇਹ ਲਾ ਰਿਹਾ। 100 ਗਲਤੀਆਂ ਕਰ ਲੈਣ ਭਗਵੰਤ ਮਾਨ ਵਰਗੇ, ਉਹਨਾਂ ਕੋਲ ਇੱਕ ਆਪਸ਼ਨ ਹੈਗੀ ਆ ਵੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗ ਲਵਾਂਗੇ
ਜੀ। ਜੀ।
ਤੇ ਜੋ ਸਜ਼ਾ ਲੱਗੂ ਭੁਗਤ ਲਵਾਂਗੇ। 2016 ਚ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰੇ ਚ ਇਹਨਾਂ ਦੇ ਪਾਠੀਆਂ ਮੁਲਾਜ਼ਮਾਂ ਨੇ ਸ਼ਰਾਬ ਪੀਤੀ ਆ, ਉਲਟੀਆਂ ਕੀਤੀਆਂ ਮਹਾਰਾਜ ਤੇ ਮੀਟ ਖਾਧੇ।
ਹਾਂਜੀ। ਜੀ।
ਸਤਿਗੁਰਾਂ ਦਾ ਸਰੂਪ ਅਜੇ ਤੱਕ ਪਤਾ ਨਹੀਂ ਕਿੱਥੇ ਆ, ਇਹ ਦੱਸਣ। ਤੇ ਜਿਹੜੇ ਅਕਾਲ ਤਖਤ ਸਾਹਿਬ ਤੇ ਬਹਿ ਕੇ ਗਲਤੀਆਂ ਕਰ ਰਹੇ ਨੇ, ਇਹ ਕਿੱਥੇ ਮਰਨਗੇ, ਕਿੱਥੋਂ ਮਾਫੀ ਮੰਗਣਗੇ ਜਾ ਕੇ, ਇਹਨਾਂ ਦਾ ਕੀ ਬਣੂਗਾ, ਇਹ ਸੋਚਣ।
ਜੀ।
ਤੇ ਹੁਣ ਜਦੋਂ ਘਪਲਾ ਕਮੇਟੀ, ਗੋਲਕ ਚੋਰ ਕਮੇਟੀ ਦਾ ਸਾਰਾ ਖੁਲਾਸਾ ਹੋਣਾ ਆ ਤੇ ਉਹ ਵੱਡੀਆਂ ਪਰਤਾਂ ਖੁੱਲਣੀਆਂ ਨੇ, ਤੇ ਉਹ ਇਹਨਾਂ ਨੂੰ ਡਰ ਲੱਗ ਰਿਹਾ ਵੀ ਅਸੀਂ ਪੁੱਠਾ ਕੰਮ ਕਰ ਲਿਆ ਵੀ ਜੜ੍ਹਾਂ 'ਚ ਤੇਲ ਦੇ ਲਿਆ ਵੀ।
ਜੀ ਭਾਈ ਸਾਹਿਬ। ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ। ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਕੱਤਰੇਤ 'ਚ 15 ਜਨਵਰੀ ਨੂੰ ਪੇਸ਼ ਹੋਣ ਲਈ ਬੁਲਾਇਆ। ਸੋ CM ਮਾਨ ਨੇ ਉੱਥੇ ਪਹੁੰਚਣ ਤੇ ਕਿਹਾ ਮੀਡੀਆ ਤੇ ਲਾਈਵ ਕੀਤਾ ਜਾਣਾ ਚਾਹੀਦਾ ਹੈ। ਸੋ ਆਉਣ ਵਾਲੇ ਦਿਨਾਂ 'ਚ SGPC ਦੇ ਮਾਮਲੇ ਤੇ ਸਰਕਾਰ ਤੇ ਸਿੱਖ ਲੀਡਰਾਂ 'ਚ ਵੱਡੇ ਪਟਾਕੇ ਪੈਣਗੇ, ਕਈ ਲੀਡਰਾਂ ਦੇ ਅੰਦਰਲੇ ਕਾਰਨਾਮੇ ਨੰਗੇ ਹੋ ਜਾਣਗੇ। ਹੁਣ ਨਿੱਤਰੂ ਵੜੇਵੇਂ ਖਾਣੀ ਕੁੰਡੀਆਂ ਦੇ ਸਿੰਘ ਫਸ ਗਏ। ਸੋ ਮੇਰੇ ਨਾਲ ਵਿਚਾਰ ਚਰਚਾ ਕਰਨ ਲਈ ਜੁੜੇ ਨੇ ਸਿੱਖ ਚਿੰਤਕ baldev singh ਵਡਾਲਾ ਸਾਹਿਬ। ਸੋ ਵਡਾਲਾ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਡਾਲਾ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਸੋ ਵਡਾਲਾ ਸਾਹਿਬ ਜੀ, ਸਵਾਲ ਇੱਥੋਂ ਹੀ ਸ਼ੁਰੂ ਕਰਦੇ ਹਾਂ ਵੀ 328 ਸਰੂਪਾਂ ਵਾਲਾ ਜਿਹੜਾ ਮਾਮਲਾ ਹੈਗਾ ਤੇ ਗੋਲਕਾਂ ਬਾਰੇ ਜੋ ਉੱਠੇ ਵਿਵਾਦਾਂ ਤੇ CM ਮਾਨ ਨੂੰ ਸਕੱਤਰੇਤ 'ਚ ਪੇਸ਼ੀ ਲਈ ਬੁਲਾਇਆ ਗਿਆ, ਜਿਹੜੇ ਸਿਰਫ 6 ਦਿਨ ਬਾਕੀ ਰਹਿ ਗਏ ਹੈਗੇ ਨੇ। ਸੋ ਇਹ CM ਮਾਨ ਨੇ ਲਾਈਵ ਸਾਰੀ ਗੱਲਬਾਤ ਚਲਾਉਣ ਦੀ ਗੱਲ ਕਹੀ, ਇਹ ਮੰਗ ਕਿਉਂ ਰੱਖੀ? ਨਾਲ ਹੀ ਕਿਹਾ ਮੇਰੇ ਕੋਲ ਬਹੁਤ ਜ਼ਿਆਦਾ ਸਬੂਤ ਵੀ ਹੈਗੇ ਨੇ, ਤਿਆਰ ਨੇ ਬਿਲਕੁਲ, ਤੁਸੀਂ ਵੀ ਤਿਆਰ ਰਹੋ। ਇਸ ਮਾਮਲੇ ਤੇ ਤੁਹਾਡਾ ਕੀ ਹੈਗਾ ਸਪਸ਼ਟੀਕਰਨ ਜੀ?
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ 328 ਪਾਵਨ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ ਲਾਪਤਾ ਹੁੰਦੇ ਆ, ਗਬਨ ਕੀਤੇ ਜਾਂਦੇ ਆ ਜਾਂ ਕਰਵਾਏ ਜਾਂਦੇ ਆ।
ਜੀ ਜੀ।
ਉਹਦੇ ਤੇ 5.5 ਸਾਲ ਤੋਂ ਅਸੀਂ ਮੰਗ ਕਰਦੇ ਆ ਰਹੇ ਹਾਂ ਕਿ ਦੋਸ਼ੀਆਂ ਖਿਲਾਫ ਕਾਰਵਾਈ ਹੋਵੇ। ਉਹ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਹੀ ਆਦੇਸ਼ ਨੇ ਜਿਨ੍ਹਾਂ ਕਰਕੇ FIR ਜਿਹੜੀ ਦਰਜ ਹੋਈ ਆ, ਰਿਪੋਰਟ ਵੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੀ ਕਰਵਾਈ ਜਾਂਦੀ ਆ।
ਜੀ,
ਉਸੇ ਰਿਪੋਰਟ ਦੇ ਆਧਾਰ ਤੇ ਹਾਈ ਕੋਰਟ ਗਏ ਆ ਔਰ ਮਾਨਯੋਗ ਹਾਈ ਕੋਰਟ ਵੱਲੋਂ ਆਦੇਸ਼ ਜਾਰੀ ਹੁੰਦਾ ਤੇ ਕਾਨੂੰਨੀ ਪ੍ਰਕਿਰਿਆਵਾਂ ਦੇ ਰਾਹੀਂ ਇਹ 5.5 ਸਾਲਾਂ 'ਚ ਜਾ ਕੇ ਇੱਕ FIR ਦਰਜ ਹੋਈ ਤੇ FIR ਦਰਜ ਹੋਣ ਤੋਂ ਬਾਅਦ ਚਾਹੀਦਾ ਤਾਂ ਇਹ ਸੀਗਾ ਕਿ ਜਿਹੜੀ ਸਿੱਟ ਬਣਾਈ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਤੇ ਕੇਂਦਰਿਤ ਹੋ ਕੇ ਸਹਿਯੋਗ ਕਰਦੀ ਤਾਂ ਕਿ ਮੁਲਜ਼ਮ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ, ਗੁਰੂ ਸਾਹਿਬ ਦੇ ਸਰੂਪ ਜਿਹੜੇ ਸੀ ਉਹ ਕਿੱਥੇ ਨੇ ਬਰਾਮਦ ਕੀਤੇ ਜਾਂਦੇ, ਫਿਰ ਜਿਹੜੀ ਅਗਲੇਰੇ ਪ੍ਰਬੰਧ ਸੀਗੇ ਉਹ ਵੀ ਕੀਤੇ ਜਾਂਦੇ ਤਾਂ ਕਿ ਭਵਿੱਖ ਵਿੱਚ ਇੱਦਾਂ ਦੀ ਕੋਈ ਗੱਲ ਨਾ ਵਾਪਰਦੀ।
ਜੀ। ਜੀ ਜੀ।
ਅਫਸੋਸ ਇਸ ਸਭ ਕਾਹੇ ਨੂੰ ਇੱਕ ਪਾਸੇ ਕਰਕੇ ਤੇ ਉਹ ਜਿਵੇਂ ਕਿ ਹੁੰਦਾ ਕਿ ਇੱਥੋਂ ਇਹਨਾਂ ਦੀ ਤਲਖੀ ਤੋਂ ਹੀ ਲੱਗ ਰਿਹਾ ਕਿ ਕਸੂਰਵਾਰ ਕੋਈ ਹੋਰ ਨਹੀਂ, ਇਹ ਆਪ ਹੀ ਨੇ, ਚੋਰ ਕੋਈ ਹੋਰ ਨਹੀਂ, ਇਹ ਆਪ ਨੇ।
ਜੀ।
ਇਹਨਾਂ ਨੇ ਸਾਰਾ ਕੁਛ ਕੀਤਾ ਕਰਾਇਆ, ਚਾਹੇ ਉਹ ਰਾਮਸਰ ਸਾਹਿਬ ਅੱਗ ਲੱਗਣ ਵਾਲੀ ਘਟਨਾ ਹੈ, ਚਾਹੇ ਛੇੜਛਾੜ ਰਿਕਾਰਡ ਦੀ ਹੈ, ਚਾਹੇ ਲੇਜਰ ਨੇ, ਰਸੀਦ ਬੁੱਕ ਨੇ, ਬਿੱਲ ਬੁੱਕ ਨੇ, ਡੁੱਚ ਨੇ, ਜਿੰਨੀ ਪੈਸੇ ਦੀ ਚੋਰੀ ਹੋਈ ਉਹ ਕਿਸੇ ਹੋਰ ਨੇ ਕੀਤੀ, ਇਹਨਾਂ ਨੇ ਕੀਤੀ।
ਜੀ।
ਜੇ ਨਹੀਂ ਕੀਤੀ ਤੇ ਫਿਰ ਸਿੱਟ ਦੇ ਕੋਲ ਪੇਸ਼ ਹੋ ਕੇ ਜਾਂ ਸਿੱਟ ਨੂੰ ਸਾਰਾ ਸਹਿਯੋਗ ਦੇਣ ਦੀ ਬਜਾਏ ਉਹਦੇ ਵਿਰੋਧ ਵਿੱਚ ਮੈਂ ਇਹ ਕਹੂੰਗਾ ਕਿ ਭਗਵੰਤ ਮਾਨ ਮੁੱਖ ਮੰਤਰੀ ਤੇ ਕ੍ਰੋਸ ਪਰਚਾ ਕਰਵਾਇਆ ਇਹਨਾਂ ਨੇ ਐਨ ਮੌਕੇ ਤੇ ਆ ਕੇ।
ਜੀ ਜੀ
ਨਾ ਕੋਈ ਪਿੰਡਾਂ 'ਚ ਲੜ ਨਹੀਂ ਪੈਂਦੇ ਵੀ ਇੱਕ ਧਿਰ ਨੇ ਦੂਜੀ ਧਿਰ ਨੂੰ ਵੱਢਤਾ। ਉਹ ਜਦੋਂ ਕੀ ਹੁੰਦਾ ਵੀ ਉਹ ਦੂਜੀ ਧਿਰ ਜਿਹੜੀ ਵੱਢੀ ਜਾਂਦੀ ਉਹ ਕਮਜ਼ੋਰ ਹੁੰਦੀ ਆ, ਤੇ ਜਦੋਂ ਕਾਨੂੰਨਨ ਤੌਰ ਤੇ ਉਹ ਭਾਰੂ ਪੈਣ ਲੱਗਦੀ ਆ ਤੇ ਉਹ ਕਰ ਕਤਰ ਕੇ ਉਹਦੇ ਤੇ ਇੱਕ ਕ੍ਰੋਸ ਪਰਚਾ ਕਰਾ ਦਿੰਦੇ ਆ ਵੀ ਲੈ ਹੁਣ ਤੂੰ ਸਮਝੌਤੇ ਤੇ ਆ।
ਜੀ ਭਾਈ ਸਾਹਿਬ। ਹਾਂਜੀ ਜੀ।
ਉਹ ਇੱਕ ਕ੍ਰੋਸ ਪਰਚੇ ਦੇ ਰੂਪ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੁਣ
ਜੀ
ਆਉਣ ਦੀ ਗੱਲ ਆਖੀ ਹੈ। ਹੁਣ ਉਹਨਾਂ ਨੂੰ ਉੱਥੇ ਜਾਣਾ ਬਣਦਾ ਹੈ ਤੇ ਜਾ ਕੇ ਆਪਣਾ ਪੱਖ ਰੱਖਣ। ਤੇ ਇਹ ਵੀ ਜ਼ਰੂਰ, ਇਹ ਵੀ ਮੈਂ ਕਹਾਂਗਾ ਕਿ ਇਹ ਜਿਹੜੀ ਲੜਾਈ ਸੀਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਵਾਸਤੇ, ਇਹ ਮੁਲਜ਼ਮਾਂ ਖਿਲਾਫ ਸੀ, ਨਾ ਕਿ ਅਕਾਲ ਤਖਤ ਸਾਹਿਬ ਤੇ ਬਨਾਮ ਮੁੱਖ ਮੰਤਰੀ ਪੰਜਾਬ।
ਜੀ ਜੀ
ਇਹ ਜਿਹੜੀ ਲੜਾਈ ਬਣਾਈ ਜਾ ਰਹੀ ਹੈ ਗਲਤ ਆ। ਰਹੀ ਗੱਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਿਸੇ ਨੂੰ ਬੁਲਾਉਣ ਦੀ, ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਨੇ, ਉਹ ਕਿਸੇ ਨੂੰ ਵੀ ਬੁਲਾ ਸਕਦੇ, ਉਹ ਕਿਸੇ ਵੀ ਫੈਸਲੇ ਤੇ ਵਿਚਾਰ ਕਰਕੇ ਉਹਦੇ 'ਚ ਲੋੜ ਅਨੁਸਾਰ ਉਹ ਆਪਣਾ ਕਰ ਸਕਦੇ ਆ, ਕੋਈ ਸ਼ੱਕ ਨਹੀਂ।
ਹਾਂਜੀ
ਬਾ ਸ਼ਰਤ ਉਹ ਜਿਹੜੇ ਆਦੇਸ਼ ਨੇ, ਉਹ ਜਿਹੜੇ ਹੁਕਮਨਾਮੇ ਨੇ, ਉਹ ਸਿੱਖ ਪੰਥ ਦੀ ਰਹੋ ਰੀਤੀ ਮਾਨ ਮਰਜ਼ਾਦਾ ਸੰਵਿਧਾਨ ਅਨੁਸਾਰ ਹੋਣ, ਨਾ ਕਿ ਇਹ ਹੋਵੇ ਕਿ ਜਿਹੜਾ ਬਾਦਲ ਪਰਿਵਾਰ ਦੇ ਵਿਰੋਧ 'ਚ ਚੱਲੇ ਉਹ ਪੰਥਕ ਨਹੀਂ ਤੇ ਜਿਹੜਾ ਬਾਦਲ ਪਰਿਵਾਰ ਦੇ ਕਹਿਣੇ 'ਚ ਚੱਲੇ ਉਹ ਪੰਥਕ ਆ। ਇਹ ਸੋਚ ਨੂੰ ਲੈ ਕੇ ਜੇ ਹੁਕਮਨਾਮੇ ਜਾਰੀ ਹੁੰਦੇ ਆ ਤੇ ਇਹ ਸਭ ਤੋਂ ਮਾੜੀ ਗੱਲ ਆ। ਇੰਦਰਾ ਗਾਂਧੀ ਦੇ ਅਟੈਕ ਦਾ ਢਾਇਆ ਤਖਤਾ ਬਣਾ ਲਿਆ ਸਿੱਖਾਂ ਨੇ, ਪਰ ਆਹ ਜਿਹੜਾ ਹੁਣ ਇਹ ਢਾਉਣਗੇ ਇਹਨੂੰ ਬਣਾਉਣਾ ਬਹੁਤ ਮੁਸ਼ਕਲ ਹੋ ਜਾਊ।
ਜੀ ਜੀ। ਸੋ ਭਾਈ ਸਾਹਿਬ, ਅਗਲਾ ਸਵਾਲ ਹੈਗਾ ਵੀ ਜੋ ਮੰਗ CM ਮਾਨ ਨੇ ਰੱਖੀ ਹੈ ਕਿ ਮੈਂ ਪੇਸ਼ ਜ਼ਰੂਰ ਹੋਵਾਂਗਾ, ਉੱਥੇ ਲਾਈਵ ਟੈਲੀਕਾਸਟ ਕੀਤਾ ਜਾਵੇ। ਦੂਜੇ ਪਾਸੇ SGPC ਦੇ ਆਗੂ ਗੁਰਪ੍ਰੀਤ ਸਿੰਘ ਝੱਬਰ ਦਾ ਬਿਆਨ ਹੈਗਾ ਵੀ ਜੇ ਕੋਈ ਮੁਲਜ਼ਮ ਪੇਸ਼ ਹੋਣ ਤੇ ਆਪਣੀਆਂ ਸਲਾਹਾਂ ਨਹੀਂ ਦੇ ਸਕਦਾ ਜਿਹੜਾ ਅਕਾਲ ਤਖਤ ਸਾਹਿਬ ਦੇ ਜਾਂ ਸਕੱਤਰ 'ਚ ਪੇਸ਼ ਹੋਵੇ, ਤੇ CM ਮਾਨ ਤਾਂ ਮੰਗ ਜਿਹੜੀ ਉਹਨਾਂ ਨੇ ਰੱਖੀ ਹੈਗੀ ਹੈ ਵੀ ਇਹ ਠੁਕਰਾ ਦੇਣਗੇ, ਤੁਹਾਨੂੰ ਲੱਗਦਾ?
ਇਹ ਦੇਖੋ, ਅਦਾਲਤ ਜਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੰਗ ਤਾਂ ਕੋਈ ਵੀ ਕਰ ਸਕਦਾ
ਜੀ।
ਤੇ ਉਸ ਮੰਗ ਨੂੰ ਪੂਰਾ ਕਰਨਾ ਨਾ ਕਰਨਾ ਇਹ ਅਦਾਲਤ ਦੀ ਮਰਜ਼ੀ ਹੈ।
ਜੀ।
ਰਹੀ ਗੱਲ ਉਹਦੇ ਤੇ ਜਿਹੜੇ ਦੋਸ਼ ਨੇ ਲਾਏ ਗਏ ਮੁੱਖ ਮੰਤਰੀ ਪੰਜਾਬ ਤੇ, ਉਹ ਆਪਣੇ ਪੱਖ ਰੱਖਣ,
ਹਾਂਜੀ,
ਆਪਣਾ ਪੱਖ ਵੀ ਰੱਖ ਸਕਦੇ ਆ ਤੇ ਅਕਾਲ ਤਖਤ ਸਾਹਿਬ ਤੋਂ ਇਹ ਮੰਗ ਵੀ ਕਰ ਸਕਦੇ ਆ ਵੀ ਇੱਥੇ ਮੈਂ ਕਿਹਦੇ ਕਰਕੇ ਬਿਆਨ ਦਿੱਤੇ।
ਜੀ
ਤੇ ਮਾਣਯੋਗ ਅਕਾਲ ਤਖਤ ਸਾਹਿਬ ਸਾਡੇ ਲਈ ਜਿਹੜਾ ਵੀ ਆਸ ਕਰਦੇ ਆ ਕਿ ਇਹ ਬਿਨਾਂ ਕਿਸੇ ਦੇ ਦਬਾਅ ਤੋਂ ਨਿਵੇਕਲਾ ਫੈਸਲਾ ਹੋਊਗਾ।
ਹਾਂਜੀ
ਤੇ ਜੇ ਉੱਥੇ ਭਗਵੰਤ ਮਾਨ ਦੋਸ਼ੀ ਪਾਇਆ ਜਾਂਦਾ ਹੈ ਤੇ ਮੈਂ ਕਹਿੰਦਾ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਤਾਂ ਕਿ ਜਥੇਦਾਰ ਸਾਹਿਬ ਉਹਨਾਂ ਲੋਕਾਂ ਨੂੰ ਵੀ ਸਜ਼ਾ ਦੇ ਸਕਣ ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ 'ਚ ਰਹਿ ਕੇ
ਜੀ
ਚੋਰ, ਲੁਟੇਰੇ, ਵਿਭਚਾਰੀ ਤੇ ਪਤਾ ਨਹੀਂ ਕੀ ਗੰਦ ਘੋਲ ਦਿੱਤਾ ਕਿਤਾਬਾਂ 'ਚ, ਉਹ ਜਿਹੜਾ ਲਿਖਿਆ ਹੋਇਆ ਵਾ ਉਹਨਾਂ ਨੂੰ ਵੀ ਟੰਗ ਸਕਣ। ਤੇ ਜਿਨ੍ਹਾਂ ਨੇ ਗੁਰੂ ਦੀਆਂ ਗੋਲਕਾਂ ਖਾਧੀਆਂ ਤੇ ਅੱਜ ਉਹ ਸ਼ਰੇਆਮ ਕਹਿ ਰਹੇ ਨੇ ਇੱਥੇ ਤੇ 10-20 ਘਪਲੇ ਰੋਜ਼ ਹੁੰਦੇ ਆ, ਉਹਨਾਂ ਦੀ ਵੀ ਵਾਰੀ ਆ ਸਕੇ।
ਹਾਂਜੀ,
ਜੂਠ ਖਾ ਗਏ ਲੰਗਰਾਂ ਦੀ, ਉਹਨਾਂ ਦੀ ਵਾਰੀ ਆ ਸਕੇ। ਜਿਹੜੇ 70 ਲੱਖ ਦੀ ਕੋਠੀ ਆਪ ਹੀ ਖਰੀਦ ਕੇ ਤੇ ਗੁਰਦੁਆਰਾ ਸਾਹਿਬ ਤਖਤ ਸਾਹਿਬ ਨੂੰ 2 ਕਰੋੜ 70 ਲੱਖ ਦੀ ਵੇਚ ਦਿੰਦੇ ਨੇ 3-6 ਮਹੀਨਿਆਂ 'ਚ, ਉਹਨਾਂ ਦੀ ਵੀ ਵਾਰੀ ਆ ਸਕੇ। 300 ਕਰੋੜ ਦਾ ਘਪਲਾ ਹੋਇਆ ਸੀਗਾ, ਉਹਨਾਂ ਦੀ ਵੀ ਵਾਰੀ ਆ ਸਕੇ।
ਜੀ।
ਮੈਂ ਤੇ ਕਹਿੰਦਾ ਅਕਾਲ ਤਖਤ ਸਾਹਿਬ ਭਗਵੰਤ ਮਾਨ ਨੂੰ ਤਕੜੀ ਸਜ਼ਾ ਦੇਣ ਤਾਂ ਕਿ ਆ ਜਿਹੜੇ ਬਾਕੀ ਦੇ ਪਿਆਦੇ ਤੁਰੇ ਫਿਰਦੇ ਨੇ ਉਹਨਾਂ ਨੂੰ ਨਸੀਹਤ ਆਵੇ ਵੀ ਇੱਥੇ ਤੇ ਮੁੱਖ ਮੰਤਰੀ ਨੀ ਜਥੇਦਾਰ ਨੇ ਬਖਸ਼ਿਆ ਤੇ ਤੁਹਾਨੂੰ ਕਿਵੇਂ ਬਖਸ਼।
ਜੀ। ਵਡਾਲਾ ਸਾਹਿਬ, ਜਿਸ ਤਰ੍ਹਾਂ CM ਮਾਨ ਦਾ ਬਿਆਨ ਹੈਗਾ ਵੀ ਮੈਨੂੰ ਕਾਲਾਂ ਬਹੁਤ ਆ ਰਹੀਆਂ ਵੀ ਗੋਲਕਾਂ ਦਾ ਹਿਸਾਬ ਕਿਤਾਬ ਜਿਹੜਾ ਲਾਈਵ ਤੇ ਹੋਣਾ ਚਾਹੀਦਾ, ਤੁਹਾਨੂੰ ਕੀ ਲੱਗਦਾ ਵੀ ਲਾਈਵ ਮੀਡੀਆ ਤੇ ਕੀਤਾ ਜਾਵੇਗਾ ਜਾਂ ਨਹੀਂ ਹੋਵੇਗਾ ਲਾਈਵ?
ਦੇਖੋ ਜੇ ਸੁਖਬੀਰ ਬਾਦਲ ਲਾਈਵ ਵਿਖਾਇਆ ਜਾ ਸਕਦਾ ਆ
ਜੀ,
ਉਹ ਖੜਾ ਕਰਕੇ ਸਾਹਮਣੇ ਅਕਾਲ ਤਖਤ ਸਾਹਿਬ ਦੇ, ਤੇ ਭਗਵੰਤ ਮਾਨ ਵਾਰੀ ਵਿਤਕਰਾ ਕਿਉਂ ਵਿਖਾ ਦੇ ਉਹਨੂੰ।
ਹਾਂਜੀ ਜੀ
ਮੰਗ ਕਰ ਰਿਹਾ ਹੈ ਤੇ ਮੰਗ ਕਰਨੇ ਉਹਦੇ ਚ ਉਹਦੀ ਮੰਗ ਨੂੰ ਵਿਚਾਰ ਕੇ ਰੱਖਣ ਕਰਨ, ਇਹ ਦਿੱਕਤ ਆ।
ਜੀ। ਸੋ ਵਡਾਲਾ ਸਾਹਿਬ, ਅਗਲਾ ਸਵਾਲ ਕਰਦੇ ਹਾਂ ਵੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਮੁੱਖ ਮੰਤਰੀ ਭਗਵੰਤ ਮਾਨ ਦੀ ਹੋ ਰਹੀ ਹੈ, ਜਿਸ ਦੇ ਵਿੱਚ CM ਮਾਨ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਤੇ ਛਿੱਟੇ ਮਾਰਦੇ ਕਹਿੰਦੇ ਸ਼ਰਾਬ ਦੇ। ਤੁਹਾਨੂੰ ਕੀ ਲੱਗਦਾ ਵੀ AI ਦੇ ਨਾਲ ਬਣਾਈ ਗਈ ਹੈ ਜਾਂ ਵਾਕਿਆ ਹੀ ਅਸਲੀ ਵੀਡੀਓ ਹੈ? ਇਹਦੀ ਵੀ ਫੈਸਲਾ ਹੋਣਾ ਹੈ ਉੱਥੇ ਅਕਾਲ ਤਖਤ ਸਾਹਿਬ ਤੇ।
ਮੈਂ ਕਿਹਾ ਜੀ ਇਹ ਵੀਡੀਓ ਵੀ ਲੈ ਆਉਣ ਤੇ ਭਗਵੰਤ ਮਾਨ ਮੁੱਖ ਮੰਤਰੀ ਹਾਜ਼ਰ ਹੋ ਕੇ ਆਪਣਾ ਪੱਖ ਰੱਖਣ ਤੇ ਉਹ ਸਰਵੇਖਣ ਕਰਨ, ਉਹਦੇ ਜਿਹੜੇ ਉਹਨਾਂ ਕੋਲ ਮਾਹਰ ਬੈਠੇ ਉਹ ਦੱਸਣ ਵੀ ਇਹ ਵੀਡੀਓ ਕਿੱਥੋਂ ਆਈ ਤੇ ਕਿਹਨੇ ਭੇਜੀ।
ਜੀ ਹਾਂਜੀ, ਹਾਂਜੀ,
ਆਪੇ ਉਹ ਸਾਰਾ ਕੁਝ ਸਾਹਮਣੇ ਆ ਜਾਣਾ। ਮੇਰੇ ਕਹਿਣ ਨਾਲ ਜਾਂ ਨਾ ਕਹਿਣ ਨਾਲ ਜੱਜਮੈਂਟ ਨਹੀਂ ਬਣ ਜਾਣੀ, ਜੱਜਮੈਂਟ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੇ ਦੇਣੀ।
ਜੀ।
ਹਾਂ, ਇਸ ਲਈ ਉਹ ਪੱਖ ਰੱਖਣ ਆਪਣਾ, ਆਪੇ ਪਤਾ ਲੱਗ ਜੂਗਾ।
ਹਾਂਜੀ।
ਬਿਨਾਂ ਕਿਸੇ ਤੱਥ ਤੋਂ ਆਧਾਰ ਤੋਂ ਅਸੀਂ ਉਹਨੂੰ ਗਲਤ ਥਾਂ ਸਹੀ ਕਹਿ ਦਈਏ, ਉਹ ਚੰਗੀ ਗੱਲ।
ਇਹ ਤਾਂ ਕਹਿ ਰਹੇ ਵੀ ਬਰਗਾੜੀ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਸੀਗਾ ਉੱਥੇ ਵੀ ਕਹਿੰਦੇ ਸਟੇਜ ਤੇ ਚੜ੍ਹ ਗਏ ਸੀਗੇ ਸ਼ਰਾਬ ਪੀਤੀ ਤੇ, ਇਹ ਵੀ ਸੱਚ ਹੈ?
ਇਹ ਜਿਹੜੇ ਕਹਿ ਰਹੇ ਨੇ ਇਹੀ ਦੱਸਣ, ਫਿਰ ਜਦੋਂ ਚੜ੍ਹੇ ਹੀ ਉਦੋਂ ਤੁਸੀਂ ਉਹਨਾਂ ਤੇ ਪਰਚਾ ਕਰਾ ਦਿੰਦੇ।
ਜੀ।
ਅੱਜ ਤੁਸੀਂ ਕਹਿ ਰਹੇ ਹੋ, ਉਸ ਵਕਤ ਕਿਉਂ ਨਹੀਂ ਕਿਹਾ?
ਹਾਂਜੀ।
ਤੇ ਫਿਰ ਜਿਹੜੇ ਉਹਨੂੰ ਵੀ ਫੜੋ, ਅਸੀਂ ਉਹ ਵਿਰੋਧ 'ਚ ਨਹੀਂ ਜਾ ਰਹੇ।
ਜੀ।
ਹੋਰ ਵੀ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਕਾਨੂੰਨ ਇੱਕ ਤਰਫਾ ਹੋਣਾ ਚਾਹੀਦਾ ਹੈ, ਨਾ ਕਿ ਦੂਸਰਿਆਂ ਲਈ ਵੱਖ ਤੇ ਦੂਜਿਆਂ ਲਈ ਵੱਖ। ਇਹ ਗੱਲ ਨਾ ਹੋਵੇ, ਪੱਖਪਾਤ ਨਾ ਹੋਵੇ।
ਤੇ ਉਹਨੂੰ ਪੰਥ ਪ੍ਰਸਤੀ ਦੇ ਵਿੱਚ ਜੱਜਮੈਂਟ ਜਿਹੜੀ ਉਪਦੇਸ਼ ਚੋਂ ਵਰਨਾ ਕੋ ਸਾਂਝਾ, ਮੀਰੀ ਪੀਰੀ ਦਾ ਜਿਹੜਾ ਸੰਵਿਧਾਨ ਹੈ ਉਸ ਮੁਤਾਬਕ ਉਹ ਗੱਲ ਰੱਖੀ ਜਾਏ।
ਜੀ।
ਆਸ ਕਰਦੇ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ, ਜਥੇਦਾਰ ਦਾ ਮਾਨ ਸਨਮਾਨ, ਹੁਕਮਨਾਮਿਆਂ ਦੀ ਤਰਜਮਾਨੀ ਤੇ ਸਿੱਖੀ ਸਿਧਾਂਤਾਂ ਦੀ ਜਿਹੜੀ ਗੱਲ ਆ, ਵੈਸੇ ਤਾਂ ਹੁਣ ਤੱਕ ਇਹਨਾਂ ਰੱਖੀ ਨਹੀਂ ਤੇ ਅੱਗੋਂ ਕੋਈ ਆਸ ਤਾਂ ਇਹਨਾਂ ਤੋਂ ਹੈ ਨਹੀਂ ਆ, ਰੱਖ ਲੈਣ ਕਹਿ ਨਹੀਂ ਸਕਦੇ।
ਜੀ ਜੀ ਜੀ। ਵਡਾਲਾ ਸਾਹਿਬ ਜੀ, ਸਿੱਖ ਬੁੱਧੀਜੀਵ ਗੁਰਪ੍ਰੀਤ ਸਿੰਘ ਦਾ ਸੋਸ਼ਲ ਮੀਡੀਆ ਤੇ ਇੱਕ ਇੰਟਰਵਿਊ ਦੌਰਾਨ ਉਹਨੇ ਇੱਕ ਗੱਲ ਕਹੀ ਵੀ ਜੇ ਟੈਲੀਕਾਸਟ ਲਾਈਵ ਕੀਤਾ ਜਾਂਦਾ ਤਾਂ ਸਹੀ ਹੈ, ਜੇ ਨਹੀਂ ਤਾਂ ਫਿਰ ਕੋਈ ਬਿਆਨ ਸੰਗਤਾਂ ਦੇ ਸਾਹਮਣੇ ਆਵੇਗਾ, ਕੋਈ ਬਿਆਨ ਨਹੀਂ ਵੀ ਆਵੇਗਾ। ਕੀ ਕਹੋਗੇ?
ਮੈਂ ਕਹਿੰਦਾ ਕਿ ਭਗਵੰਤ ਮਾਨ ਆਪਣਾ ਜਿਹੜਾ ਉਹਨਾਂ ਪੱਖ ਰੱਖਣਾ ਆ ਨਹੀਂ ਲਾਈਵ ਕਰਦੇ ਟੈਲੀਕਾਸਟ ਤੇ ਫਿਰ ਉਹਦੇ ਤੇ ਕੀ ਕਰਨ?
ਜੀ। ਹਾਂਜੀ।
ਉਹ ਆਪਣਾ ਬਿਆਨ ਲਿਖਤੀ ਰੂਪ ਵਿੱਚ ਲੈ ਕੇ ਜਾਣ,
ਜੀ।
ਅੰਦਰ ਬੋਲ ਕੇ ਪੜ੍ਹਨ,
ਜੀ।
ਰਸੀਟ ਕਰਾ ਕੇ ਉਹਦਾ ਨੰਬਰ ਲਵਾ ਕੇ ਤੇ ਬਾਹਰ ਆ ਕੇ ਮੀਡੀਆ 'ਚ ਦੱਸਣ ਕਿ ਮੈਂ ਅੰਦਰ ਆ ਦੇ ਕੇ ਆਇਆ।
ਜੀ।
ਫਾਲਤੂ ਗੱਲ ਕੀਤੀ ਨਾ ਜਾਵੇ, ਜੋ ਲਿਖੀ ਉਹੀ ਪੜ੍ਹੀ ਜਾਵੇ, ਜੋ ਪੜ੍ਹੀ ਉਹ ਲਿਖੀ ਹੋਵੇ, ਆਪੇ ਸਾਰਾ ਕੁਝ ਸਾਹਮਣੇ ਆਜੂ।
ਜੀ।
ਨਾ ਕਰਨ ਦੇਣ ਟੈਲੀਕਾਸਟ, ਉਹ ਕਿੱਡੀ ਕੁ ਗੱਲ ਹੈ।
ਜੀ।
ਜੱਜ ਦੇ ਆਰਡਰ ਵੀ ਤੇ ਅੰਦਰੋਂ ਬਾਹਰ ਆਉਂਦੇ ਹੀ ਆ, ਜਿਹੜੇ ਬਾਹਰ ਪੜ੍ਹ ਕੇ ਸੁਣਾਉਂਦੇ ਆਪਾਂ।
ਜੀ ਜੀ।
ਹਾਂ, ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉਹ ਜਿਹੜੀ ਆ ਉਹ ਸਰਵਉੱਚਤਾ ਆ, ਉੱਥੇ ਤਾਂ ਜੋ ਵੀ ਹੋਇਆ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਹੀ ਆ।
ਜੀ। ਵਡਾਲਾ ਸਾਹਿਬ, ਜਿਵੇਂ ਸੀਐਸ ਸਤਿੰਦਰ ਕੋਹਲੀ ਦੀ ਗ੍ਰਿਫਤਾਰੀ ਤਾਂ ਹੋ ਗਈ ਹੈ 328 ਸਰੂਪਾਂ ਦੇ ਮਾਮਲੇ ਤੇ, ਜਿਸ ਤਰ੍ਹਾਂ ਗੋਲਕਾਂ ਦੇ ਵਿੱਚ ਵੱਡੀ ਕੁਤਾਹੀ ਵਰਤੀ ਗਈ ਹੈ ਵੀ ਇੱਕ ਪਾਸੇ ਜਿਹੜਾ ਸਤਿੰਦਰ ਕੋਹਲੀ ਸੀਗਾ ਬਾਦਲਾਂ ਦੇ ਉਹਨਾਂ ਦਾ ਵੀ ਹਿਸਾਬ ਕਿਤਾਬ ਕਰਦੇ ਸੀ, ਇੱਕ ਪਾਸੇ SGPC ਦਾ ਵੀ ਹਿਸਾਬ ਕਿਤਾਬ ਸੀ, ਜਿਹੜੀ ਕੁਤਾਹੀ ਹੋਈ ਉਹਦੇ ਤੇ ਕਾਰਵਾਈ ਹੋਵੇਗੀ ਤੁਹਾਨੂੰ ਲੱਗਦਾ?
ਦੇਖੋ, FIR ਦਰਜ ਹੋਈ ਆ, ਸਿੱਟ ਬਣੀ ਆ, ਗ੍ਰਿਫਤਾਰੀ ਹੋਈ ਆ, ਰਿਮਾਂਡ ਲਿਆ ਗਿਆ ਵਾ।
ਜੀ।
ਆਸ ਬੱਝੀ ਆ ਕਿ ਇਹ ਕਾਰਵਾਈ ਹੋਊ, ਤੇ ਜੇ ਇਹ ਕਾਰਵਾਈ 'ਚ ਢਿੱਲ ਮੱਠ ਮਾੜੀ ਮੋਟੀ ਵੀ ਕਿਤੇ ਰਹਿ ਗਈ, ਇਹ ਉਹ ਚੀਜ਼ ਆ ਕਿ ਜਿੰਨਾ ਇਹ ਵੱਡਾ ਕੰਮ ਕੀਤਾ ਗਿਆ ਆ ਓਨਾ ਹੀ ਇਹ ਵੱਡਾ ਮਾੜਾ ਸਮਝਿਆ ਜਾਊਗਾ ਭਵਿੱਖ ਲਈ।
ਜੀ। ਜੀ।
ਇਸ ਲਈ ਹੁਣ ਇੱਥੇ ਕਾਨੂੰਨ ਦੀ ਜਿਹੜੀ ਪ੍ਰਕਿਰਿਆ ਆ ਉਹ ਬਿਲਕੁਲ ਸ਼ੁੱਧ ਹਿਰਦੇ ਨਾਲ ਸਰਕਾਰ ਸਿੱਟ ਕਰੇ, ਇਹਨੂੰ ਕਾਰ ਸੇਵਾ ਸਮਝ ਕੇ ਕਰੇ, ਨਾ ਕਿ ਕਿਸੇ ਦੇ ਵਿਰੋਧ ਵਿੱਚ ਸਮਝ ਕੇ ਕਰੇ ਤੇ ਨਾ ਹੀ ਇਹਨੂੰ ਕੋਈ ਰਾਜਨੀਤੀ ਦਾ ਪੱਖਪਾਤ ਉਹ ਕਰਕੇ ਬਣਾਇਆ ਜਾਏ।
ਜੀ। ਜੀ। ਵਡਾਲਾ ਸਾਹਿਬ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰੀਂ 2 ਦਸੰਬਰ 2024 ਨੂੰ ਜੋ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਸੁਖਬੀਰ ਬਾਦਲ ਤੇ, ਉਸ ਨੂੰ ਕੀ ਮੰਨਦੇ ਹੈਗੇ ਨੇ ਜਾਂ ਨਹੀਂ ਮੰਨਦੇ? ਉਸ ਤੇ ਆਪਣਾ ਪੱਖ ਕਿਉਂ ਨਹੀਂ ਸਾਫ਼ ਕਰਦੇ?
ਗੜਗੱਜ ਸਾਹਿਬ ਹੀ ਦੱਸਣ ਕਿ ਜਿਹੜਾ ਬੰਦਾ ਅੰਦਰ ਖਲੋ ਕੇ ਅਕਾਲ ਤਖਤ ਸਾਹਿਬ ਤੇ ਮੰਨ ਗਿਆ ਸਰੂਪ ਚੋਰੀ ਕੀਤੇ ਐ, ਸੁਮੇਧ ਸੈਣੀ ਨੂੰ ਲਿਆਂਦਾ, ਆਲਮ ਅਜਹਾਰ ਵਰਗਿਆਂ ਨੂੰ ਤਰੱਕੀਆਂ ਦਿੱਤੀਆਂ, ਮੁੰਡੇ ਮਰਵਾਏ, ਗੁਰੂ ਸਾਹਿਬ ਦੇ ਸਰੂਪ ਚੋਰੀ ਕੀਤੇ ਔਰ ਗੋਲੀਆਂ ਮਾਰ ਕੇ ਨੌਜਵਾਨ ਸਿੱਖ ਬੱਚੇ ਮਾਰ ਦਿੱਤੇ, ਉਸ ਸਾਲ ਬੇਅਦਬੀ ਕਾਂਡ ਸਾਰਾ ਦੋਸ਼ ਜਦੋਂ ਮੰਨ ਗਏ ਤੇ ਮੰਨਣ ਤੋਂ ਬਾਅਦ ਉਹ ਮੁਕਰੇ ਤੇ ਮੁਕਰਨ ਤੋਂ ਬਾਅਦ ਅਜੇ ਵੀ ਉਹ ਅਕਾਲੀ ਦਲ 'ਚ ਨੇ, ਤੇ ਇਹਦਾ ਜਵਾਬ ਗੜਗੱਜ ਸਾਹਿਬ ਹੀ ਦੇਣ।
ਜੀ, ਜੀ ਜੀ।
ਤੁਹਾਡਾ ਸੰਵਿਧਾਨ ਕਿੱਥੇ ਖੜਾ ਬਈ?
ਵਡਾਲਾ ਸਾਹਿਬ, ਇਹਨਾਂ ਦੇ ਜਿਹੜੇ ਯੂਥ ਵਿੰਗ ਦੇ ਪ੍ਰਧਾਨ ਹੈਗੇ ਨੇ ਸਰਬਜੀਤ ਸਿੰਘ ਝਿੰਜਰ, ਉਹ ਤਾਂ ਕਹਿੰਦੇ ਨਿਮਾਣੇ ਹੋ ਕੇ ਗਏ ਸੀ ਚੱਲ ਕੇ, ਉਹਨਾਂ ਸਾਰੀਆਂ ਸ਼ਰਤਾਂ ਮੰਨੀਆਂ ਅਕਾਲ ਤਖਤ ਸਾਹਿਬ ਦੀਆਂ, ਤੇ ਭਗਵੰਤ ਮਾਨ ਜਿਹੜਾ ਅੱਗੋਂ ਬਹੁਤ ਹੀ ਜ਼ਿਆਦਾ ਮਾੜੇ ਸ਼ਬਦ ਬੋਲ ਰਿਹਾ।
ਨਿਮਾਣੇ ਹੋ ਕੇ ਗਏ ਤੇ ਫਿਰ ਬਾਹਰ ਆ ਕੇ ਮੁਕਰੇ ਕਿਉਂ?
ਜੀ।
ਇਹ ਨਿਮਾਣਿਆਂ ਦੀ ਹੈਗੀ ਆ, ਕਿਸ ਤਰ੍ਹਾਂ ਦੇ ਹੁੰਦੇ ਨੇ ਨਿਮਾਣੇ?
ਜੀ।
ਕਿ ਤੁਸੀਂ ਮੰਨ ਰਹੇ ਹੋ, ਬਾਹਰ ਆ ਕੇ ਤੁਸੀਂ ਮੁੱਕਰ ਰਹੇ ਹੋ, ਫਿਰ ਇਹਦਾ ਲਾਮ ਲਸ਼ਕਰ ਲੈ ਕੇ ਆਉਂਦੇ ਹੋ ਤੁਸੀਂ, ਨਿਮਾਣਾ ਸਿੱਖ ਲਾਮ ਲਸ਼ਕਰ ਲੈ ਕੇ ਆਉਣਾ।
ਜੀ।
ਅਕਾਲ ਤਖਤ ਸਾਹਿਬ ਦਾ ਜਥੇਦਾਰ ਦੂਜੇ ਦਿਨ ਬਦਲ ਦਿੰਦੇ ਹੋ। ਗਿਆਨੀ ਹਰਪ੍ਰੀਤ ਸਿੰਘ ਨੂੰ ਪੁੱਛ ਲਓ, ਉਹ ਵੀ ਕਹਿੰਦਾ ਸੀ ਨਿਮਾਣਾ ਸਿੱਖ ਆ, ਹੁਣ ਦੱਸੇ। ਰਘਵੀਰ ਸਿੰਘ ਵੀ ਕਹਿੰਦੇ ਸੀ ਨਿਮਾਣਾ ਸਿੱਖ, ਹੁਣ ਦੱਸੇ।
ਝਿੰਜਰ ਸਾਹਿਬ ਤਾਂ
ਗੜਗੱਜ ਸਾਹਿਬ ਵੀ ਹੁਣ ਅੱਗੇ ਜਾ ਕੇ ਦੱਸਣਗੇ ਨਿਮਾਣਾ ਸਿੱਖ ਕਦੋਂ, ਜਦੋਂ ਲਾਹ ਨੂੰ ਦੇਣਾ ਹੀ ਹੈ ਥੋੜੇ ਦਿਨਾਂ ਨੂੰ, ਉਦੋਂ ਪੁੱਛਿਓ ਵੀ ਗੜਗੱਜ ਸਾਹਿਬ ਨਿਮਾਣਾ ਸਿੱਖ ਕੌਣ ਹੈ।
ਜੀ। ਵਡਾਲਾ ਸਾਹਿਬ, ਝਿੰਜਰ ਸਾਹਿਬ ਤਾਂ ਇਹ ਗੱਲ ਕਰਦੇ ਵੀ ਭਗਵੰਤ ਮਾਨ ਨੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕੀਤਾ ਹੈ, ਕਹਿੰਦਾ ਵੀ ਕਾਲੇ ਅਕਸ਼ਰਾਂ 'ਚ ਇਹਨਾਂ ਦਾ ਇਤਿਹਾਸ ਲਿਖਿਆ ਜਾਵੇਗਾ।
ਤੇ ਭਗਵੰਤ ਮਾਨ ਨੇ ਚੈਲੰਜ ਤੇ ਤਾਂ ਕੀਤਾ ਹੁੰਦਾ ਨਾ ਵੀ ਜੇ ਅਕਾਲ ਤਖਤ ਸਾਹਿਬ ਤੇ ਉਹਨੇ ਕੋਈ ਆ ਕੇ ਅਟੈਕ ਕਰ ਦਿੱਤਾ, ਜਥੇਦਾਰ ਬਦਲ ਦਿੱਤਾ, ਹੁਕਮਨਾਮੇ ਤਬਦੀਲ ਕਰ ਦਿੱਤੇ ਜਾਂ ਕੋਈ ਗੱਲ ਕਰ ਦਿੱਤੀ, ਤਾਂ ਤੁਸੀਂ ਕਹਿ ਸਕਦੇ ਹੋ।
ਜੀ
ਭਗਵੰਤ ਮਾਨ ਨੂੰ ਤਾਂ ਤੁਸੀਂ ਬੁਲਾ ਰਹੇ ਹੋ ਔਰ ਉਹ ਆਪਣਾ ਜਿਹੜਾ ਰਾਸ਼ਟਰਪਤੀ ਦੀ ਡਿਊਟੀ ਛੱਡ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੁੱਖ ਰੱਖ ਕੇ ਉਧਰ ਨੂੰ ਤੁਰ ਪੈਂਦਾ ਵੀ ਮੈਂ ਉਹਨੂੰ ਜਾਣਾ ਆ। ਬੇਸ਼ੱਕ ਸਾਡੀ 100 ਗੱਲਾਂ ਤੇ ਸਰਕਾਰ ਨਾਲ ਵਿਗੜਦੀ ਆ, ਪਰ ਇੱਥੇ ਆ ਕੇ ਉਹ ਕਹਿੰਦੇ ਵੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਹਾਜ਼ਰ ਹੁੰਦੇ ਆ। ਇਹ 'ਚ ਮੱਥਾ ਲਾਉਣ ਵਾਲੀ ਕਿਹੜੀ ਗੱਲ ਆ ਗਈ ਭਾਈ?
ਜੀ। ਜੀ।
ਰਹੀ ਗੱਲ 328 ਪਾਵਨ ਸਰੂਪਾਂ ਦੇ ਚੋਰ ਫੜਨ ਦੀ, ਉਹ ਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਆਪ ਕਿਹਾ ਹੋਇਆ ਵੀ ਇਹ ਫੜਨੇ ਆ, ਇਹਨਾਂ ਨੂੰ ਸਖਤ ਸਜ਼ਾ ਦੇਣੀ ਆ। ਤੇ ਜਿਹੜੀ ਧਾਰਾਵਾਂ ਲੱਗੀਆਂ ਨੇ ਕਾਨੂੰਨ ਮੁਤਾਬਕ ਉਹਨੇ ਕਾਰਵਾਈ ਕੀਤੀ ਆ, ਉਹਨੂੰ ਤੇ ਸਗੋਂ ਤੁਸੀਂ ਉੱਥੇ ਲਿਆ ਕੇ ਸ਼ਾਬਾਸ਼ੀ ਦਿਓ ਵੀ ਆਹ ਲੈ ਤੂੰ ਵਧੀਆ ਕੰਮ ਕੀਤਾ।
ਜੀ।
ਤੇ ਹੁਣ ਅਗਲਾ ਜਿਹੜਾ ਗੜਗੱਜ ਸਾਹਿਬ ਕਹਿ ਰਹੇ ਆ, ਪੰਜਾਬ ਸਰਕਾਰ ਜਾਗਤ ਜੋਤ ਐਕਟ ਨੂੰ ਸਖਤ ਕਾਨੂੰਨ ਬਣਾਵੇ, ਨਾਲੇ ਤੁਸੀਂ ਉਹਨੂੰ ਕਹਿ ਰਹੇ ਹੋ ਕਾਨੂੰਨ ਬਣਾ, ਨਾਲੇ ਉਹਨੂੰ ਕਹਿ ਰਹੇ ਹੋ ਤੁਸੀਂ ਮੱਥਾ ਲਾਈ ਜਾਂਦਾ, ਨਾਲੇ ਤੁਸੀਂ ਉਹਨੂੰ ਦੋਸ਼ੀ ਦੱਸ ਰਹੇ ਹੋ ਅਕਾਲ ਤਖਤ ਦਾ, ਨਾਲ ਉਹਨੂੰ ਤੁਸੀਂ ਸੁਝਾਅ ਦੇ ਰਹੇ ਹੋ।
ਜੀ। ਜੀ ਜੀ।
ਦੋਗਲਾਪਨ ਜਿਹੜਾ ਆ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਲਾਉਣ ਵਾਲਾ ਆ, ਇਸ ਲਈ ਢਾਹ ਕੋਈ ਹੋਰ ਨਹੀਂ ਲਾ ਰਿਹਾ, ਇਹ ਜਿਹੜਾ ਤਾਣਾ ਬਾਣਾ ਬੈਠਾ ਇਹ ਲਾ ਰਿਹਾ। 100 ਗਲਤੀਆਂ ਕਰ ਲੈਣ ਭਗਵੰਤ ਮਾਨ ਵਰਗੇ, ਉਹਨਾਂ ਕੋਲ ਇੱਕ ਆਪਸ਼ਨ ਹੈਗੀ ਆ ਵੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗ ਲਵਾਂਗੇ
ਜੀ। ਜੀ।
ਤੇ ਜੋ ਸਜ਼ਾ ਲੱਗੂ ਭੁਗਤ ਲਵਾਂਗੇ, ਤੇ ਜਿਹੜੇ ਅਕਾਲ ਤਖਤ ਸਾਹਿਬ ਤੇ ਬਹਿ ਕੇ ਗਲਤੀਆਂ ਕਰ ਰਹੇ ਨੇ ਇਹ ਕਿੱਥੇ ਮਰਨਗੇ, ਕਿੱਥੋਂ ਮਾਫੀ ਮੰਗਣਗੇ ਜਾ ਕੇ, ਇਹਨਾਂ ਦਾ ਕੀ ਬਣੂਗਾ, ਇਹ ਸੋਚਣ।
ਜੀ ਜੀ।
ਤੇ ਮੱਥਾ ਕਿਹਨੇ ਲਾਇਆ ਫਿਰ, ਇਹ ਜਵਾਬ ਹੀ ਦੇਣ ਪੰਥ ਨੂੰ।
ਬਿਲਕੁਲ ਜੀ। ਸੋ ਵਡਾਲਾ ਸਾਹਿਬ, ਜਿਸ ਤਰ੍ਹਾਂ ਵਿਰੋਧੀ ਧਿਰਾਂ ਹੈਗੀਆਂ ਨੇ, ਤੁਹਾਡੇ ਤੇ ਵੀ ਇਲਜ਼ਾਮ ਲਗਾਉਂਦੇ ਹੋਣਗੇ ਕਿ baldev singh Wadala Aam Aadmi party ਦੀ ਸਪੋਰਟ ਕਰਦੇ ਨੇ ਜਾਂ ਉਹਨਾਂ ਦੇ ਨਾਲ ਉਹਨਾਂ ਦੀ ਗੱਲ ਕਰਦੇ ਆ।
ਤੇ ਉਹ ਇਹ ਛੱਡੋ ਜੀ, ਇਹਨਾਂ ਦਾ 2016 ਚ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰੇ ਚ ਇਹਨਾਂ ਦੇ ਪਾਠੀਆਂ ਮੁਲਾਜ਼ਮਾਂ ਨੇ ਸ਼ਰਾਬ ਪੀਤੀ ਆ, ਉਲਟੀਆਂ ਕੀਤੀਆਂ ਮਹਾਰਾਜ ਤੇ ਮੀਟ ਖਾਧੇ।
ਹਾਂਜੀ ਜੀ।
ਸਤਿਗੁਰਾਂ ਦਾ ਸਰੂਪ ਅਜੇ ਤੱਕ ਪਤਾ ਨਹੀਂ ਕਿੱਥੇ ਆ, ਇਹ ਦੱਸਣ।
ਜੀ।
ਉਸ ਗੱਲ ਨੂੰ ਲੈ ਕੇ ਇਹਨਾਂ ਨੇ ਮੈਨੂੰ ਦਰਬਾਰ ਸਾਹਿਬ ਚੋਂ ਵੀ ਕੱਢਿਆ,
ਜੀ।
ਹੋਰ ਵੀ ਕਈ ਧੱਕੇ ਕੀਤੇ। ਤੇ ਫਿਰ ਇਹਨਾਂ ਨੂੰ ਇਹ ਪੁੱਛਿਆ ਜਾਏ ਵੀ ਜਦੋਂ ਉੱਥੇ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਤਹਿਤ ਗੁਰੂ ਘਰਾਂ ਦੀ ਗੱਲ ਸੀ, ਤੁਹਾਡੇ ਨਾਲ ਤੇ ਮੇਰਾ ਕੋਈ ਵਿਰੋਧ ਨਹੀਂ ਸੀ, ਨਾ ਮੈਂ ਪ੍ਰਧਾਨਗੀ ਚਾਹੁੰਦਾ ਤੇ ਨਾ ਮੈਂ ਜਥੇਦਾਰੀ।
ਜੀ। ਜੀ।
ਇੱਕ ਤੁਹਾਡੇ ਤੋਂ ਮੰਗ ਹੀ ਰੱਖੀ ਸੀ ਨਾ ਵੀ ਤੁਸੀਂ ਗੁਰੂ ਸਾਹਿਬ ਦੇ ਅਦਬ ਵਾਸਤੇ ਕਰਦੇ ਹੋ, ਸਰਕਾਰ ਵੀ ਤੁਹਾਡੀ, ਅਕਾਲ ਤਖਤ ਸਾਹਿਬ ਵੀ ਤੁਹਾਡੇ ਕੋਲੇ ਆ, ਸ਼੍ਰੋਮਣੀ ਕਮੇਟੀ ਤੇ ਕਬਜ਼ਾ ਤੁਹਾਡਾ ਹੈ, ਤੇ ਤੁਸੀਂ ਗੁਰੂ ਘਰ ਦੇ ਖਿਲਾਫ ਜਾ ਰਹੇ ਹੋ,
ਜੀ।
ਬੇਅਦਬੀਆਂ ਹੋ ਰਹੀਆਂ ਨੇ, ਸਾਰਾ ਕੁਝ ਵਾਪਰਿਆ। ਔਰ ਉਸ ਗੱਲ ਨੂੰ ਲੈ ਕੇ ਇਹਨਾਂ ਨੇ ਕਦੀ ਕਾਂਗਰਸ ਦਾ ਏਜੰਟ ਕਿਹਾ, ਕਦੇ ਬਾਦਲਾਂ ਦੀ ਬੀ ਟੀਮ ਬਣਾਤਾ, ਕਦੇ ਬੀਜੇਪੀ ਦਾ ਏਜੰਟ ਬਣਾਤਾ, ਤੇ ਅੱਜ ਉਹ ਆਮ ਆਦਮੀ ਪਾਰਟੀ ਦਾ ਬਣਾ ਦੇਣਗੇ।
ਜੀ।
ਇਹ ਇਹਨਾਂ ਨੂੰ ਪੁੱਛ ਲਓ ਵੀ ਤੁਹਾਡੀ ਸਟੇਟਮੈਂਟ ਰੋਜ਼ ਬਦਲੀ ਹੁੰਦੀ ਆ, ਕਿ ਜਿਹੜਾ ਰੋਜ਼ ਬਿਆਨ ਬਦਲਦਾ ਉਹਨੂੰ ਕੀ ਕਹਿੰਦੇ ਆ, ਤੁਸੀਂ ਕੌਣ ਹੋ ਸਾਬਤ ਕਰਦੇ ਹੋ।
ਜੀ। ਵਡਾਲਾ ਸਾਹਿਬ, ਜਿਸ ਤਰ੍ਹਾਂ CM Bhagwant Mann ਤੇ ਇਹ ਗੱਲ ਵਿਰੋਧੀ ਕਰਦੇ ਆ ਵੀ 2027 ਦੇ ਇਲੈਕਸ਼ਨ ਜਿਸ ਤਰ੍ਹਾਂ ਨੇੜੇ ਹੈਗਾ, ਉਹ ਲਾਹਾ ਲੈ ਰਹੇ SGPC ਦੇ ਮਾਮਲੇ ਨੂੰ ਲੈ ਕੇ ਜਾਂ 328 ਸਰੂਪਾਂ ਦੇ ਮਾਮਲੇ ਨੂੰ ਲੈ ਕੇ।
2016 ਚ 19/5/16 ਚ ਘਟਨਾ ਵਾਪਰਦੀ, ਅੱਗ ਲੱਗਣ ਵਾਲੀ ਰਾਮਸਰ ਸਾਹਿਬ ਵਿਖੇ।
ਜੀ ਭਾਈ ਸਾਹਿਬ।
ਉਸ ਘਟਨਾ ਨੂੰ ਲੁਕਾ ਕੇ ਰਾਜਨੀਤੀ ਬਾਦਲ ਕਿਆਂ ਨੇ ਜ਼ਰੂਰ ਕੀਤੀ ਆ
ਜੀ।
ਕਿ 17 ਦੀਆਂ ਵੋਟਾਂ ਨਾ ਹਾਰ ਜਾਈਏ, ਉਹ ਗੱਲ ਦੱਬ ਲਈ ਗਈ। ਕਿਵੇਂ ਅੱਗ ਲੱਗੀ, ਕਿੱਥੇ ਮਹਾਰਾਜ ਦੇ ਸਰੂਪ ਨੇ, ਕੀ ਬਣਿਆ, ਸਾਰੇ ਦੋਸ਼ੀ ਜਿਹੜੇ ਸੀ ਬਚਾਏ ਗਏ।
ਜੀ। ਜੀ।
ਤੇ ਰਹੀ ਗੱਲ ਅੱਜ ਜਿਹੜੀ ਕਾਨੂੰਨੀ ਕਾਰਵਾਈ ਆ, ਇਹਨੂੰ ਬਾਕੀ ਕੰਮਾਂ ਨੂੰ ਵੀ ਕਹਿੰਦੇ ਹੋ ਵੀ ਆ ਜਿੰਨੇ ਸਰਕਾਰ ਕੰਮ ਕਰ ਰਹੀ ਆ ਤੇ ਉਹ ਉਹਦੇ ਕਰਕੇ ਕਰ ਰਹੀ ਆ।
ਜੀ।
ਬਾਕੀ ਕਾਰਗੁਜ਼ਾਰੀ ਹੋਵੇ ਤੇ ਉਹ ਸਰਕਾਰ ਦਾ ਕੰਮ ਆ। ਜਿਹੜੀ ਤੁਹਾਡੇ ਖਿਲਾਫ ਤੇ ਗੁਰੂ ਦੇ ਹੱਕ 'ਚ ਹੋਵੇ ਉਹ ਇਲੈਕਸ਼ਨਾਂ ਨਾਲ ਜੋੜ ਕੇ ਤੁਸੀਂ ਉਹਨੂੰ ਬਦਨਾਮ ਕਰਦੇ ਹੋ। ਤੁਸੀਂ ਲੋਕ ਹੁਣ ਜਾਗਰੂਕ ਹੋ ਗਏ ਨੇ, ਇੰਨੇ ਨਿਆਣੇ ਨਹੀਂ, ਸਿਆਣੇ ਹੋ ਗਏ ਲੋਕ, ਹੁਣ ਇਹਨਾਂ ਦੇ ਉਹ ਭਾਚਿਆਂ ਚਾਹੁੰਦੇ ਨੇ।
ਜੀ। ਜੀ।
ਵਡਾਲਾ ਸਾਹਿਬ, ਮੈਂ ਅਖੀਰਲਾ ਸਵਾਲ ਕਰਦਾ ਵੀ ਜਿਸ ਤਰ੍ਹਾਂ ਸੁਖਬੀਰ ਬਾਦਲ ਤੇ ਪੇਸ਼ ਹੋਏ ਸੀ ਅਕਾਲ ਤਖਤ ਸਾਹਿਬ ਤੇ, ਉਸ ਟਾਈਮ ਤਾਂ ਲਾਈਵ ਹੋ ਗਿਆ ਸੀਗਾ, ਪੂਰਾ ਕੀਤਾ ਗਿਆ ਸੀ ਪੂਰੀ ਸੰਗਤ ਦੇ ਦੇਸ਼ ਵਿਦੇਸ਼ ਦੇ ਵਿੱਚ। ਅੱਜ ਫਿਰ ਕਿਉਂ ਡਰਦੇ ਆ ਲਾਈਵ ਹੋਣ ਤੋਂ? ਅੱਜ ਮੈਂ ਲਾਸਟ ਹੀ ਗੱਲ ਕਰਦਾ।
ਹਾਂ, ਇਹਨਾਂ ਨੂੰ ਇਹਨਾਂ ਦਾ ਪਾਲਾ ਸੁੱਝਦਾ ਆ ਕਿ ਜਿੱਥੇ ਮਾਨ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੂੰ ਇਹ ਪੁੱਛਿਆ ਜਾਣਾ ਹੈ ਵੀ ਤੁਸੀਂ ਗੋਲਕ ਚੋਰੀ ਦੀ ਗੱਲ ਕਿਉਂ ਕੀਤੀ
ਜੀ।
ਹੁਣ ਉਹਨੇ ਪੱਖ ਤੇ ਰੱਖਣਾ ਹੀ ਆ
ਜੀ,
ਕਿਉਂਕਿ ਸਵਾਲ ਪੁੱਛਿਆ ਉਹਨੂੰ, ਤੂੰ ਆ ਗੁਨਾਹ ਕੀਤਾ ਹੈ ਚੋਰ ਕਹਿ ਕੇ ਤੇ ਹੁਣ ਜਦੋਂ ਘਪਲਾ ਕਮੇਟੀ, ਗੋਲਕ ਚੋਰ ਕਮੇਟੀ ਦਾ ਸਾਰਾ ਖੁਲਾਸਾ ਹੋਣਾ ਆ ਤੇ ਉਹ ਵੱਡੀਆਂ ਪਰਤਾਂ ਖੁੱਲਣੀਆਂ ਨੇ, ਤੇ ਉਹ ਇਹਨਾਂ ਨੂੰ ਡਰ ਲੱਗ ਰਿਹਾ ਵੀ ਅਸੀਂ ਪੁੱਠਾ ਕੰਮ ਕਰ ਲਿਆ, ਵੀ ਜੜ੍ਹਾਂ 'ਚ ਤੇਲ ਦੇ ਲਿਆ ਵੀ
ਜੀ। ਜੀ ਭਾਈ ਸਾਹਿਬ, ਜੀ,
ਉਹ ਪਾਲਾ ਲੱਗ ਰਿਹਾ ਇਹਨਾਂ ਨੂੰ, ਹੋਰ ਕੋਈ ਗੱਲ ਨਹੀਂ।
ਜੀ। ਸੋ ਵਡਾਲਾ ਸਾਹਿਬ ਜੀ, ਤੁਸੀਂ ਕੀਮਤੀ ਸਮਾਂ ਕੱਢ ਕੇ ਸਾਨੂੰ ਸਮਾਂ ਦਿੱਤਾ ਹੈ, 328 ਸਰੂਪਾਂ ਦੇ ਮਾਮਲੇ ਤੇ ਬਹੁਤ ਲੰਬੀ ਗੱਲਬਾਤ ਕੀਤੀ ਹੈ। ਸਮਾਂ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।